ਅਰਦਾਸ ਨਹੀਂ ਕਰਦੇ, ਪਰ ਆਪਾਂ ਇੱਕੋ ਅਰਦਾਸ ਕਰਦੇ ਹਾਂ, ਸੱਚੇ ਪਾਤਸ਼ਾਹ ਮੇਰੇ ਘਰ ਵਿੱਚ ਖੁਸ਼ੀਆਂ ਦਾ ਮਾਹੌਲ ਹੋਵੇ, ਮੈਂ ਸੁਖੀ ਹੋ ਜਾਵਾਂ, ਇਸ ਕਰਕੇ ਮੈਂ ਤਨ ਕਰਕੇ ਮਨ ਕਰਕੇ ਸੁਖੀ ਹੋ ਜਾਵਾਂ, ਮੈਂ ਜ਼ਿੰਦਗੀ ਨੂੰ ਸੋਹਣੇ ਤਰੀਕੇ ਦੇ ਨਾਲ ਜਿਉ ਸਕਾਂ। ਪਰ ਸਤਿਗੁਰ ਨੇ ਬਾਣੀ 'ਚ ਆਖਿਆ, ਭਾਗਾਂ ਵਾਲਿਓ, ਗੁਰੂ ਸਾਹਿਬ ਜੀ ਕਹਿੰਦੇ, ਸਤਿਗੁਰ ਪਾਤਸ਼ਾਹ ਮਹਾਰਾਜ ਨੇ ਬਾਣੀ 'ਚ ਸਮਝਾਇਆ, ਜੇ ਸੁਖ ਦੇ ਤਾਂ ਤੁਝੇ ਆਰਾਧੇ, ਦੁੱਖ ਵੀ ਤੁਝੇ ਧਿਆਈ, ਜੇ ਭੁੱਖ ਦੇ ਤਾਂ ਇਥੇ ਹੀ ਰਾਜਾ ਦੁੱਖ ਵਿੱਚ ਸੂਖ ਮਨਾਈ। ਗੁਰੂ ਪਾਤਸ਼ਾਹ ਮਹਾਰਾਜ ਕਹਿੰਦੇ ਸੁੱਖ ਵਿੱਚ ਵੀ ਰੱਬ ਨੂੰ ਯਾਦ ਰੱਖਣਾ ਹੈ, ਦੁੱਖ ਵਿੱਚ ਵੀ ਰੱਬ ਨੂੰ ਯਾਦ ਰੱਖਣਾ ਹੈ, ਖੁਸ਼ੀ ਵਿੱਚ ਵੀ ਰੱਬ ਨੂੰ ਯਾਦ ਰੱਖਣਾ ਹੈ, ਗਮੀ ਵਿੱਚ ਵੀ ਰੱਬ ਨੂੰ ਯਾਦ ਰੱਖਣਾ ਹੈ, ਦਿਨੇ ਵੀ ਰੱਬ ਨੂੰ ਯਾਦ ਕਰਨਾ ਹੈ, ਰਾਤ ਨੂੰ ਵੀ ਰੱਬ ਨੂੰ ਯਾਦ ਕਰਨਾ ਹੈ। ਆਠ ਪਹਿਰ ਆਰਾਧੀਐ ਪੂਰਨ ਸਤਿਗੁਰ ਗਿਆਨ। ਹਮੇਸ਼ਾ ਗੁਰੂ ਨੂੰ ਆਪਣੀ ਜ਼ਿੰਦਗੀ ਦਾ ਆਧਾਰ ਬਣਾਉਣਾ ਹੈ, ਗੁਰੂ ਦੇ ਅਕੋਰਡਿੰਗ ਚੱਲਣਾ ਹੈ, ਕਿਉਂਕਿ ਸਤਿਗੁਰ ਨੇ ਬਾਣੀ 'ਚ ਆਖਿਆ, ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨਾ ਆਵੇ, ਗੁਰ ਬਿਨ ਸੁਰਤ ਨਾ ਸਿੱਧ, ਗੁਰੂ ਬਿਨ ਮੁਕਤ ਨਾ ਪਾਵੇ। ਸਤਿਗੁਰੂ ਜੀ ਕਹਿੰਦੇ ਗੁਰੂ ਦਾ ਅਰਥ ਹੁੰਦਾ ਹੈ ਤਰੀਕਾ ਦੱਸਣ ਵਾਲਾ, ਪ੍ਰਕਾਸ਼ ਸਰੂਪ, ਸਿੱਖਿਆ ਦਾਤਾ, ਆਤਮਿਕ ਗਿਆਨ ਦੇਣ ਵਾਲਾ, ਅਗਿਆਨਤਾ ਵਿੱਚੋਂ ਕੱਢ ਕੇ ਗਿਆਨ ਵੱਲ ਪ੍ਰੇਰਿਤ ਕਰਨ ਵਾਲਾ, ਉਹ ਇੱਕੋ ਗੁਰੂ ਹੈ, ਉਹ ਹੈ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ। ਸਿੱਖ ਕੌਮ ਦੇ ਬੜੇ ਵੱਡੇ ਵਿਦਵਾਨ ਹੋਏ ਨੇ ਭਾਈ ਕਾਹਨ ਸਿੰਘ ਜੀ ਨਾਭਾ। ਉਹਨਾਂ ਨੇ ਆਖਿਆ ਗੁਰੂ ਇੱਕ ਐਸੀ ਚੀਜ਼ ਹੈ ਮਨੁੱਖ ਨੂੰ ਅਗਿਆਨਤਾ ਵਿੱਚੋਂ ਕੱਢ ਕੇ ਗਿਆਨ ਵੱਲ ਪ੍ਰੇਰਿਤ ਕਰਦਾ ਹੈ। ਸਤਿਗੁਰ ਨੇ ਬਾਣੀ 'ਚ ਆਖਿਆ, ਜੇ ਸੋ ਚੰਦਾ ਉਗਵੈ ਸੂਰਜ ਚੜ੍ਹੈ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਕਹਿੰਦੇ ਜੇ ਸੋ ਚੰਦਰਮਾ ਸੂਰਜ ਚੜ੍ਹ ਪੈਣ, ਜੇ ਸੋ ਚੰਦਾ ਉਗਵੈ, ਚੰਦਰਮਾ ਚੜ੍ਹ ਪੈਣ, ਸੂਰਜ ਚੜ੍ਹੇ ਹਜ਼ਾਰ, ਹਜ਼ਾਰਾਂ ਸੂਰਜ ਚੜ੍ਹ ਪੈਣ, ਏਤੇ ਚਾਨਣ ਹੁੰਦਿਆਂ, ਇੰਨਾ ਚਾਨਣ ਹੋਣ ਦੇ ਬਾਵਜੂਦ ਵੀ ਗੁਰ ਬਿਨ ਘੋਰ ਅੰਧਾਰ, ਗੁਰੂ ਤੋਂ ਬਿਨਾਂ ਅਗਿਆਨਤਾ ਦਾ ਘੋਰ ਹਨੇਰਾ ਹੈ। ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨਾ ਆਵੇ। ਗੁਰੂ ਤੋਂ ਬਿਨਾਂ ਸਾਨੂੰ ਜ਼ਿੰਦਗੀ ਜਿਉਣ ਦਾ ਤਰੀਕਾ ਸਮਝ ਨਹੀਂ ਆ ਸਕਦਾ। ਜਿਵੇਂ ਇੱਕ ਬੱਚਾ, ਹਰ ਇੱਕ ਮਾਂ ਚਾਹੁੰਦੀ ਹੈ ਮੇਰਾ ਬੱਚਾ ਚੰਗਾ ਇੰਜੀਨੀਅਰ ਬਣ ਜਾਵੇ, ਚੰਗਾ ਡਾਕਟਰ ਬਣ ਜਾਵੇ, ਚੰਗਾ ਐਡਵੋਕੇਟ ਬਣ ਜਾਵੇ, ਪਰ ਉਹਦੇ ਲਈ ਕਰਨਾ ਕੀ ਪਵੇਗਾ? ਮਾਂ ਨੂੰ ਉਦਮ ਕਰਨਾ ਪੈਂਦਾ ਹੈ, ਬੱਚੇ ਨੂੰ ਤਿਆਰ ਕਰਨਾ ਪੈਂਦਾ ਹੈ, ਉਹਦੀ ਰੋਟੀ ਪਾਣੀ ਦਾ ਪ੍ਰਬੰਧ ਕਰਨਾ ਪੈਂਦਾ ਹੈ, ਟੀਫਨ ਨੂੰ ਪੈਕ ਕਰਨਾ ਪੈਂਦਾ ਹੈ, ਵਰਦੀ ਪਾਉਣੀ ਪੈਂਦੀ ਹੈ, ਸਕੂਲ ਕਾਲਜ ਜਿਹੜੇ ਰੂਲ ਰੈਗੂਲੇਸ਼ਨ ਨੇ ਬੱਚੇ ਨੂੰ ਫੋਲੋ ਕਰਨੇ ਪੈਣਗੇ, ਬੱਚੇ ਦਾ ਐਡਮਿਸ਼ਨ ਕਰਵਾਉਣਾ ਪਵੇਗਾ। ਕਿੰਨੀ ਵੱਡੀ ਤਪੱਸਿਆ ਹੈ ਇੱਕ ਮਾਂ ਦੀ ਆਪਣੇ ਬੱਚੇ ਦੇ ਫਿਊਚਰ ਨੂੰ ਲੈ ਕੇ, ਆਪਣੇ ਬੱਚੇ ਦੇ ਕੈਰੀਅਰ ਨੂੰ ਲੈ ਕੇ। ਜਦੋਂ ਬੱਚਾ ਸਕੂਲ ਵਿੱਚ ਜਾਂਦਾ ਹੈ, ਟੀਚਰ ਦੁਆਰਾ ਕਹੀ ਗਈ ਗੱਲ ਨੂੰ ਬੜੇ ਧਿਆਨ ਦੇ ਨਾਲ ਸੁਣਦਾ ਹੈ, ਮੰਨਦਾ ਹੈ, ਪੇਪਰ ਵਿੱਚ ਲਿਖ ਕੇ ਆਉਂਦਾ ਹੈ, ਗੁਰੂ ਅੱਗੇ ਅਰਦਾਸ ਕਰਦਾ ਹੈ, ਬੱਚਾ ਉਹ ਪਾਸ ਹੋ ਜਾਂਦਾ ਹੈ। ਸਤਿਗੁਰ ਪਾਤਸ਼ਾਹ ਮਹਾਰਾਜ ਨੇ ਇਸੇ ਤਰੀਕੇ ਦੇ ਨਾਲ ਸਮਝਾਇਆ ਕਿ ਸਿੱਖੀ ਦੇ ਇਮਤਿਹਾਨ ਦੇ ਵਿੱਚੋਂ ਜੇ ਅਸੀਂ ਪਾਸ ਹੋਣਾ ਹੈ, ਸਾਨੂੰ ਬਾਣੀ ਪੜ੍ਹਨੀ ਪਵੇਗੀ।
ਸਾਨੂੰ ਗੁਰਬਾਣੀ ਦੀ ਵਿਚਾਰ ਨੂੰ ਜ਼ਿੰਦਗੀ ਦਾ ਆਧਾਰ ਬਣਾਉਣਾ ਪਵੇਗਾ। ਭਾਗਾਂ ਵਾਲਿਓ, ਬੇਨਤੀ ਕਰਾਂ, ਹਰ ਥਾਂ ਤੇ ਬੇਨਤੀ ਕਰਦੇ ਆ, ਸਭ ਤੋਂ ਪਹਿਲਾਂ ਸਿੱਖ ਨੂੰ ਬਾਣੀ ਪੜ੍ਹਨੀ ਆਉਣੀ ਚਾਹੀਦੀ ਹੈ। ਗੁਰਬਾਣੀ ਨੂੰ ਪੜ੍ਹੀਦਾ ਕਿਵੇਂ ਹੈ? ਸਤਿਗੁਰੂ ਜੀ ਨੇ ਸਮਝਾਇਆ ਸਾਨੂੰ ਬਾਣੀ ਵਿੱਚ, ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਬਾਣੀ ਹੀ ਗੁਰੂ ਹੈ, ਗੁਰੂ ਨੇ ਸਾਨੂੰ ਬਾਣੀ ਦਿੱਤੀ ਹੈ, ਕਿਉਂਕਿ ਇਹ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਸਤਿਗੁਰ ਪਾਤਸ਼ਾਹ ਮਹਾਰਾਜ ਕਹਿੰਦੇ, ਜਿਹੜੀ ਇਹ ਬਾਣੀ ਹੈ ਨਾ, ਜਦੋਂ ਧਿਆਨ ਦੇ ਨਾਲ ਤੁਸੀਂ ਸੁਣੋਗੇ, ਪੜ੍ਹੋਗੇ, ਸਤ ਸੰਗਤ ਕਰੋਗੇ, ਗੁਰੂ ਚਰਨਾਂ ਵਿੱਚ ਜੁੜੋਗੇ, ਤੁਹਾਡੀ ਜ਼ਿੰਦਗੀ ਸੋਹਣੀ ਬਣ ਜਾਵੇਗੀ, ਤੁਹਾਡੇ ਅੰਦਰੋਂ ਮੈਲ ਖਤਮ ਹੋ ਜਾਵੇਗੀ, ਤੁਹਾਡਾ ਮਨ ਨਿਰਮਲ ਹੋ ਜਾਵੇਗਾ। ਨਿਰਮਲ ਦਾ ਅੱਖਰੀ ਅਰਥ ਹੁੰਦਾ ਮੈਲ ਤੋਂ ਰਹਿਤ ਹੋ ਜਾਣਾ। ਇਸ ਕਰਕੇ ਸਤਿਗੁਰੂ ਨੇ ਦੂਜੀ ਸਟੇਜ ਆਖੀ ਹੈ। ਪਹਿਲੀ ਸਟੇਜ ਇਹ ਹੈ, ਗੁਰਬਾਣੀ ਪੜ੍ਹਨੀ ਆਉਣੀ ਚਾਹੀਦੀ ਹੈ। ਦੂਜੀ ਸਟੇਜ ਹੁੰਦੀ ਹੈ ਗੁਰਬਾਣੀ ਦੇ ਅਰਥਾਂ ਨੂੰ ਸਮਝਣਾ, ਸਤਿਗੁਰੂ ਜੀ ਬਾਣੀ ਵਿੱਚ ਕਹਿਣਾ ਕੀ ਚਾਹੁੰਦੇ ਨੇ। ਤੀਜੀ ਸਟੇਜ ਹੁੰਦੀ ਹੈ ਗੁਰਬਾਣੀ ਦੇ ਭਾਵ ਅਰਥਾਂ ਨੂੰ ਸਮਝਣਾ। ਚੌਥੀ ਸਟੇਜ ਹੁੰਦੀ ਗੁਰਬਾਣੀ ਉੱਤੇ ਤੁਰਨਾ, ਭਾਵ ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਜੋ ਮੇਰਾ ਗੁਰੂ ਮੈਨੂੰ ਕਹਿੰਦਾ ਹੈ ਨਾ, ਜੇ ਮੈਂ ਭਲਾ ਕਰਕੇ ਮੰਨ ਲੈਣਾ, ਮੇਰੀ ਜ਼ਿੰਦਗੀ ਸੋਹਣੀ ਗੁਣਾਂ ਵਾਲੀ।